ਜਦ ਉਹਨਾਂ ਨੇ ਕਾਲ ਕੀਤੀ ਤੇ ਮੁੰਡੇ ਦੀ ਕੁੱਟ ਮਾਰ ਬਹੁਤ ਜਾਣੀ ਰੋਇਆ ਪਿੱਟਿਆ ਬਹੁਤ। ਸਾਨੂੰ 2 ਤਰੀਕ ਰਾਤ ਨੂੰ ਪਤਾ ਲੱਗ ਗਿਆ ਸੀਗਾ ਜਦੋਂ ਉਹਨੇ ਫੋਨ ਕਰਾਇਆ ਆ। ਜਾਣੀ ਫੋਨ ਵੀਡੀਓ ਬਸ ਏਦਾਂ ਮਾਰਦੇ, ਕੁੱਟਦੇ, ਤੜਫਾਉਂਦੇ ਬਹੁਤ ਆ ਵੀ ਸਾਨੂੰ ਪੈਸੇ ਪਾਓ, ਇੰਨੇ ਪਾਓ, ਇੰਨੇ ਪਾਓ ਸਾਨੂੰ। ਸਾਡੀ ਇਹ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਬੱਚੇ ਸਾਡੇ ਕੋਲ ਆਉਣੇ ਚਾਹੀਦੇ ਆ।
ਇਸ ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਲੰਗੜੋਆ ਵਿਖੇ, ਜਿੱਥੇ ਕਿ ਪਿਛਲੇ ਦਿਨੀ ਇੱਕ ਨੌਜਵਾਨ ਸੀ ਜਿਹੜਾ ਕਿ ਘਰੋਂ ਜਿਹੜਾ ਆ ਆਸਟ੍ਰੇਲੀਆ ਦੇ ਲਈ ਗਿਆ ਸੀ, ਲੇਕਿਨ ਏਜੰਟਾਂ ਦੇ ਧੋਖੇ ਦੇ ਵਿੱਚ ਆ ਗਿਆ ਔਰ ਇਰਾਨ ਦੇ ਵਿੱਚ ਉਸ ਨੂੰ ਜਿਹੜਾ ਕਿਡਨੈਪ ਕਰ ਲਿਆ ਗਿਆ, ਉਹਨੂੰ ਬੰਧਕ ਬਣਾ ਲਿਆ ਗਿਆ ਔਰ ਉਸ ਤੇ ਕਾਫੀ ਤਸ਼ੱਦਦ ਕੀਤੇ ਗਏ ਉਸ ਨੌਜਵਾਨ ਤੇ। ਔਰ ਉਸ ਤੋਂ ਬਾਅਦ ਜਿਹੜਾ ਆ ਖਬਰਾਂ ਜਿਹੜੀਆਂ ਮੀਡੀਆ ਦੇ ਵਿੱਚ ਆਈਆਂ ਬੰਧਕ ਬਣਾਉਣ ਤੋਂ ਬਾਅਦ, ਔਰ ਇਹ ਖਬਰਾਂ ਚੱਲਣ ਤੋਂ ਬਾਅਦ ਜਿਹੜਾ ਆ ਭਾਰਤ ਸਰਕਾਰ ਹਰਕਤ ਵਿੱਚ ਆਈ ਔਰ ਇੰਡੀਅਨ ਐਮਬੈਸੀ ਨੇ ਜਿਹੜਾ ਐਕਸ਼ਨ ਲੈਂਦੇ ਹੋਏ ਉਸ ਨੂੰ ਉਹਨਾਂ ਨੌਜਵਾਨਾਂ ਤੱਕ ਪਹੁੰਚ ਕੀਤੀ। ਔਰ ਅੱਜ ਜਿਹੜੀ ਆ ਭਾਰਤ ਸਰਕਾਰ ਔਰ ਇੰਡੀਅਨ ਐਮਬੈਸੀ ਦੇ ਸਹਾਇਤਾ ਦੇ ਨਾਲ ਜਿਹੜੇ ਉਹ ਨੌਜਵਾਨ ਆ ਘਰ ਵਾਪਸ ਪਰਤ ਆਏ ਨੇ। ਔਰ ਉਹਨਾਂ ਤੋਂ ਅੱਜ ਜਾਣਾਂਗੇ, ਉਸ ਨੌਜਵਾਨ ਤੋਂ ਗੱਲ ਵੀ ਕਰਾਵਾਂਗੇ ਕਿ ਕੀ ਕੁਝ ਜਿਹੜਾ ਹੈ ਉਹਦੇ ਨਾਲ ਉੱਥੇ ਤਸ਼ੱਦਦ ਹੋਇਆ, ਕੀ ਕੁਝ ਉੱਥੇ ਉਹਨੂੰ ਝੱਲਣਾ ਪਿਆ। ਔਰ ਉਹਨਾਂ ਨੇ ਜਿਹੜੀ ਉਸ ਨੌਜਵਾਨ ਨੇ ਇਹ ਵੀ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਸੀ ਕਿ ਨੌਜਵਾਨਾਂ ਨੂੰ ਅਪੀਲ ਵੀ ਕੀਤੀ ਸੀ ਕਿ ਜਦੋਂ ਵੀ ਤੁਸੀਂ ਕਿਸੇ ਵਿਦੇਸ਼ ਦੇ ਲਈ ਜਾਣਾ ਆ ਤਾਂ ਸੋ ਏਜੰਟਾਂ ਦੇ ਵਿੱਚ ਨਾ ਫਸਿਆ ਜਾਵੇ, ਇੱਕ ਨੰਬਰ ਦੇ ਵਿੱਚ ਜਿਹੜਾ ਵਿਦੇਸ਼ਾਂ ਦਾ ਰੁਖ ਕੀਤਾ ਜਾਵੇ, ਦੋ ਨੰਬਰ ਦੇ ਵਿੱਚ ਆਪਣਾ ਪੈਸਾ ਜਿਹੜਾ ਆ ਨਾ ਬਰਬਾਦ ਕੀਤਾ ਜਾਵੇ। ਆਪਾਂ ਗੱਲ ਵੀ ਕਰਵਾਉਂਦੇ ਆ ਉਸ ਨੌਜਵਾਨ ਦੇ ਨਾਲ, ਉਸ ਵੀਰ ਦੇ ਨਾਲ, ਉਹਨਾਂ ਤੋਂ ਜਾਣਦੇ ਆ ਕਿ ਕੀ ਕੁਝ ਜਿਹੜਾ ਆ ਉਹਨਾਂ ਨਾਲ ਉੱਥੇ ਤਸ਼ੱਦਦ ਹੋਇਆ ਆ। ਆਓ ਤੁਹਾਡੀ ਉਹਦੇ ਨਾਲ ਗੱਲ ਕਰਵਾਉਂਦੇ ਆ ਉਸ ਨੌਜਵਾਨ ਦੇ ਨਾਲ। ਆਪਾਂ ਉਸ ਨੌਜਵਾਨ ਦੇ ਵਾਈਫ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਜਾਣਦੇ ਹਾਂ ਕਿ ਉਹਨਾਂ ਨੂੰ ਅੱਜ ਉਹਨਾਂ ਦੇ ਜਿਹੜੇ ਹਸਬੈਂਡ ਆ, ਨੌਜਵਾਨ ਜਸਪਾਲ ਜੋ ਕਿ ਵਿਦੇਸ਼ ਲਈ ਗਿਆ ਸੀ ਔਰ ਅੱਜ ਜਿਹੜਾ ਉਹ ਘਰ ਪਰਤ ਆਏ ਨੇ, ਔਰ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਜਸਪਾਲ ਜਿਹੜੇ ਨੇ ਉਹ ਘਰ ਵਾਪਸ ਆ ਗਏ ਨੇ।
ਹਾਂਜੀ।
ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹਾਂ, ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਿਪੋਰਟਰ ਵਾਲਿਆਂ ਦੇ ਜਿਨ੍ਹਾਂ ਸਾਡੀ ਖਬਰ ਦੂਰ ਦੂਰ ਤੱਕ ਪਹੁੰਚਾਈ। ਤਾਂ ਅੱਜ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਬੱਚੇ ਸਹੀ ਸਲਾਮਤ ਲਿਆਉਣ ਤੇ ਸਾਡੀ ਮਦਦ ਕੀਤੀ। ਅਸੀਂ ਬਹੁਤ ਖੁਸ਼ ਹਾਂ ਕਿ
ਜਸਪਾਲ ਘਰ ਆਏ ਨੇ, ਉਹ ਸਹੀ ਸਲਾਮਤ ਨੇ, ਠੀਕ ਨੇ, ਤੰਦਰੁਸਤ ਨੇ?
ਨਹੀਂ, ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੈਗੇ ਆ। ਤੇ ਉੱਦਾਂ ਵੀ ਜਿੱਦਾਂ ਥੋੜਾ ਅਪਸੈਟ ਜਿਹੇ ਆ, ਸਿਹਤ ਵੀ ਨਹੀਂ ਠੀਕ ਹੈਗੀ, ਡਿਸਟਰਬ ਨੇ, ਮੈਂਟਲੀ ਅਪਸੈਟ ਜਿਹੇ ਵੀ ਹੈ।
ਕਦੋਂ ਜਸਪਾਲ ਘਰ ਵਾਪਸ ਆਏ ਨੇ?
ਇਹ ਸਵੇਰੇ ਆਏ ਆ ਤੜਕੇ। ਹਾਂਜੀ।
ਤੁਹਾਡੀ ਗੱਲਬਾਤ ਹੋਈ ਆ, ਠੀਕ ਆ, ਦਿਮਾਗੀ ਤੌਰ ਤੇ ਥੋੜਾ ਜਿਹਾ ਪਰੇਸ਼ਾਨ?
ਪਰੇਸ਼ਾਨ ਹੈ ਥੋੜਾ ਜਿਹਾ ਜਿੱਦਾਂ।
ਇੱਥੇ ਮੈਡੀਕਲ ਹੁਣ ਕਰਵਾਓਗੇ, ਚੈੱਕਅਪ ਸਾਰਾ ਕੁਝ?
ਹਾਂਜੀ, ਚੈੱਕਅਪ ਹੁਣ ਕਰਵਾਉਂਗੇ।
ਕਿਵੇਂ ਦਾ ਲੱਗ ਰਿਹਾ, ਖੁਸ਼ੀ ਹੈ ਤੁਹਾਨੂੰ?
ਹਾਂਜੀ ਹਾਂਜੀ, ਸਾਨੂੰ ਖੁਸ਼ੀ ਹੈ।
ਸੋ ਤੁਸੀਂ ਨੌਜਵਾਨਾਂ ਨੂੰ ਵੀ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਕੀ ਅਪੀਲ ਕਰਨਾ ਚਾਹੁੰਦੇ ਹੋ ਵਿਦੇਸ਼ ਜਾਣ ਲਈ?
ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਬਿਨਾਂ ਕਿਸੇ ਦੇ ਤੇ ਵਿਸ਼ਵਾਸ ਨਾ ਕਰੋ, ਇੱਦਾਂ ਬਹੁਤ ਜ਼ਿਆਦਾ ਧੋਖੇਬਾਜ਼ ਚੱਲਦੀ ਹੈ ਇੱਥੇ ਤਾਂ। ਹਾਂ, ਪਸੰਦ ਆ। 2 ਨੰਬਰ 'ਚ ਸਾਡੀ ਕੋਈ ਗੱਲ ਨਹੀਂ ਸੀ ਹੋਈ ਨਾ, ਸਾਡੀ ਗੱਲ ਸਾਰੀ ਐਨ ਇੱਕ ਨੰਬਰ 'ਚ ਹੋਈ ਸੀਗੀ, ਡਾਇਰੈਕਟ ਹੋਈ ਸੀਗੀ, ਪਰ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ।
ਇੱਕ ਨੰਬਰ 'ਚ ਹੋਈ ਸੀ। ਹੁਣ ਤੁਸੀਂ ਜਿਹੜੀ ਏਜੰਟ ਤੇ ਕਾਰਵਾਈ ਕਰਵਾਈ ਆ, ਕੀ ਕਾਰਵਾਈ ਉਹ ਤੇ ਕਰਵਾਈ ਆ ਤੇ?
ਹਾਂ, ਅਸੀਂ ਇਹੀ ਕਹਿੰਦੇ ਆ ਵੀ ਇਹਨੇ ਸਾਡੇ ਨਾਲ ਧੋਖਾ ਕੀਤਾ ਏਜੰਟ ਨੇ, ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਧਰਲੀ ਪੁਲਿਸ ਕੋਈ ਐਕਸ਼ਨ ਨਹੀਂ ਚੱਕਦੀ ਹੈਗੀ ਆ। ਵੀ ਪੁਲਿਸ ਨੂੰ ਸਾਡੀ ਇਹੀ ਅਪੀਲ ਆ ਵੀ ਜਿੱਦਾਂ ਉੱਧਰਲੀ ਐਮਬੈਸੀ ਨੇ ਛੇਤੀ ਤੋਂ ਛੇਤੀ ਇਹਨਾਂ ਦਾ ਇਹ ਘਰ ਵਾਪਸ ਭੇਜਿਆ, ਉੱਦਾਂ ਹੀ ਵੀ ਏਜੰਟ ਦੀ ਵੀ ਕਾਰਵਾਈ ਕੀਤੀ ਜਾਵੇ। ਉਹਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ, ਬੱਚਿਆਂ ਦੀ ਜਾਨ ਨਾਲ ਖੇਲੇ ਇਹ। ਉਹਨਾਂ ਨੂੰ ਹੋਰ ਵੀ ਮੁੰਡੇ ਬਹੁਤ ਸੀਗੇ ਇਸ ਤੋਂ ਵੀ ਛੋਟੇ ਛੋਟੀ ਉਮਰ ਦੇ, ਜਿਨ੍ਹਾਂ ਨੂੰ ਉੱਥੇ ਫਸਾਇਆ ਸੀਗਾ, ਪਰ ਹੁਣ ਸਾਰੇ ਆਪਣੇ ਘਰ ਆ ਗਏ। ਸਾਰੇ ਘਰ ਦੇ ਬਹੁਤ ਖੁਸ਼ ਆ ਆਪਣੇ ਬੱਚਿਆਂ 'ਚ।
ਸੋ ਉਹਨਾਂ ਦੇ ਪਤਨੀ ਜਿਹੜੇ ਉਹ ਕਹਿ ਰਹੇ ਨੇ ਕਿ ਬਹੁਤ ਖੁਸ਼ੀ ਦਾ ਸਮਾਂ ਆ ਕਿ ਜਿਹੜਾ ਨੌਜਵਾਨ ਜਿਹੜਾ ਜਸਪਾਲ ਆ ਘਰ ਵਾਪਸ ਪਰਤ ਆਇਆ ਆ, ਔਰ ਉਹਨਾਂ ਨੇ ਅਪੀਲ ਵੀ ਕੀਤੀ ਹੈ ਨੌਜਵਾਨਾਂ ਨੂੰ ਕਿ 2 ਨੰਬਰ ਦੇ ਵਿੱਚ ਜਿਹੜੇ ਏਜੰਟਾਂ ਦੇ ਕੋਲ ਫਸਿਆ ਨਾ ਜਾਵੇ, ਗੁਰੇਜ਼ ਕੀਤਾ ਜਾਵੇ ਔਰ ਸਹੀ ਜਿਹੜੀ ਆ ਇੱਕ ਨੰਬਰ ਦੇ ਵਿੱਚ ਵਿਦੇਸ਼ ਜਾਣ ਦਾ ਰੁਖ ਕੀਤਾ ਜਾਵੇ। ਤੁਸੀਂ ਵੇਖ ਰਹੇ ਹੋ NKN TV Banga.
ਆਪਣਾ ਨਾਮ ਕੀ ਹੈ?
ਜਸਪਾਲ ਸਿੰਘ ਜੀ।
ਹਾਂ, ਕੀ ਤੁਹਾਡੇ ਨਾਲ ਕੀ ਵਾਪਰਿਆ ਸੀ ਤੁਹਾਡੇ ਨਾਲ ਜਦ ਤੁਸੀਂ ਇਰਾਨ ਪਹੁੰਚੇ, ਕੀ ਵਾਪਰਿਆ ਤੁਹਾਡੇ ਨਾਲ?
ਸਾਨੂੰ ਜੀ ਸਾਡੇ ਜਿਹੜਾ ਏਜੰਟ ਸੀਗਾ ਤੇ ਸਾਡੇ ਏਜੰਟ ਨੇ ਸਾਨੂੰ ਕਿਹਾ ਸੀ ਈਰਾਨ ਤੁਹਾਡੀ 6 ਤੋਂ 7 ਘੰਟੇ ਦੀ ਸਟੇਅ ਆ ਉੱਥੇ, ਤੇ ਤੁਸੀਂ ਏਅਰਪੋਰਟ ਦੇ ਅੰਦਰ ਜਾਣਾ, ਤੁਸੀਂ ਏਅਰਪੋਰਟ ਤੋਂ ਬਾਹਰ ਨਹੀਂ ਜਾਣਾ ਹੈਗਾ। ਅਸੀਂ ਕਿਹਾ ਠੀਕ ਆ ਜੀ। ਤੇ ਜਦੋਂ ਅਸੀਂ ਈਰਾਨ ਪਹੁੰਚੇ ਆ, ਉਦੋਂ ਸਾਨੂੰ ਏਜੰਟ ਸਾਡਾ ਕਹਿੰਦਾ ਵੀ ਤੁਹਾਡੀ ਹੁਣ 1.5 ਦਿਨ ਦੀ ਸਟੇਅ ਆ। ਤੇ ਇੱਥੇ ਮੇਰਾ ਫਰੈਂਡ ਹੈਗਾ ਵਾ, ਮੈਂ ਆਪਣੇ ਫਰੈਂਡ ਨੂੰ ਫੋਨ ਕਰਦਾ ਤੇ ਤੁਸੀਂ ਆਪਣੀ ਮੈਨੂੰ ਫੋਟੋ ਸੈਂਡ ਕਰੋ ਤਿੰਨੇ ਜਾਣੇ। ਅਸੀਂ ਤਿੰਨਾਂ ਨੇ ਫੋਟੋ ਸੈਂਡ ਕੀਤੀ, ਸਾਡੇ ਨੰਬਰ 'ਤੇ ਫੋਟੋ ਉਹਨੂੰ ਸੈਂਡ ਕੀਤੀ ਏਜੰਟ ਨੇ ਗਾਹਾਂ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਸੀ ਗਾਹਾਂ ਉਹ ਪਾਕਿਸਤਾਨੀ ਏਜੰਟ ਸੀਗੇ, ਤੇ ਉਹਨਾਂ ਨੇ ਸੈਂਡ ਕੀਤੀ ਤੇ ਉਹ ਸਾਨੂੰ ਲੈਣ ਸਾਨੂੰ ਫੋਨ ਆਇਆ। ਫਿਰ ਉਹ ਏਜੰਟ ਜਿਹੜੇ ਮੋਹਰੇ ਸਾਨੂੰ ਉਹਨਾਂ ਨੇ ਫੋਟੋ ਦਿਖਾਈ ਤੇ ਉਹ ਸਾਨੂੰ ਫਿਰ ਉੱਥੋਂ ਲੈ ਕੇ ਗਏ ਆ। ਅਸੀਂ ਏਜੰਟ ਨਾਲ ਗੱਲ ਕੀਤੀ ਵੀ ਸਾਨੂੰ ਲੈਣ ਆਏ, ਤੇ ਉਹ ਕਹਿੰਦੇ ਤੁਸੀਂ ਜਾਓ, ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਇੱਕ ਦਿਨ ਤੁਹਾਨੂੰ ਪੂਰਾ ਘੁਮਾਵਾਂਗੇ ਤੇ ਦੂਸਰੇ ਦਿਨ ਤੁਹਾਡੀ ਫਲਾਈਟ ਹੈ ਸਿਡਨੀ ਦੀ, ਦੁਬਈ ਜਾਣਾ ਇਰਾਨ ਤੋਂ ਦੁਬਾਰਾ ਤੇ ਦੁਬਈ ਤੋਂ ਸਿੱਧਾ ਸਿਡਨੀ ਜਾਣਾ ਜੀ। ਤੇ ਉਹ ਸਾਨੂੰ ਉੱਥੇ ਲੈ ਗਏ, ਜਦੋਂ ਸਾਨੂੰ ਘਰੇ ਲੈ ਗਏ ਉਹ ਤੇ ਗੱਡੀ ਗਏ ਇੱਥੋਂ ਦੋ ਜਣੇ, ਇੱਕ ਸ਼ੇਰਾ ਸੀਗਾ ਤੇ ਹਾਜੀ ਕਿਡਨੈਪਰ ਜਿਹੜੇ ਸੀਗੇ। ਸਾਨੂੰ ਗੱਡੀ 'ਚ ਬਿਠਾ ਕੇ ਤਿੰਨਾਂ ਨੂੰ ਲੈ ਗਏ ਉਹ। ਘੰਟਾ ਗੱਡੀ ਚੱਲੀ ਆ, ਮੂਹਰੇ ਗੱਡੀ ਇੱਕ ਹੋਰ ਹੈਗੀ ਉਹਨਾਂ ਦੀ, ਉਹਦੇ ਵਿੱਚ ਸੀਗਾ ਮੇਨ ਕਿਡਨੈਪਰ, ਉਹ ਸੀਗਾ ਸੁਲਤਾਨ। ਤੇ ਸਾਨੂੰ ਤਿੰਨਾਂ ਨੂੰ ਅਲੱਗ-ਅਲੱਗ ਗੱਡੀ 'ਚ ਕਰ ਦਿੱਤਾ, ਦੋ ਨੂੰ ਇੱਕ 'ਚ ਕਰ ਦਿੱਤਾ ਤੇ ਇੱਕ ਨੂੰ ਇੱਕ ਗੱਡੀ 'ਚ ਕਰ ਦਿੱਤਾ। ਤੇ ਗਾਹਾਂ ਜਦੋਂ ਘੰਟਾ ਕੁ ਚੱਲੇ, ਉਹਨਾਂ ਨੇ ਸਾਡੇ ਫੋਨ ਲੈ ਲਏ ਵੀ ਤੁਹਾਡਾ ਕੋਈ ਲੋਕੇਸ਼ਨ ਵਗੈਰਾ, ਉਹਨਾਂ ਨੇ ਕਿਹਾ ਆਪਣੇ ਫੋਨ ਦੇ ਦਿਓ, ਅਸੀਂ ਫੋਨ ਦੇ ਦਿੱਤੇ ਉਹਨਾਂ ਨੂੰ। ਫਿਰ ਜਦੋਂ ਘਰੇ ਗਏ ਆ, ਘਰੇ ਜਾ ਕੇ ਸਾਡੇ ਤਿੰਨਾਂ ਦੇ ਪਾਸਪੋਰਟ ਲੈ ਲਏ ਉਹਨਾਂ ਨੇ। ਤੇ ਅਸੀਂ ਕਿਹਾ ਵੀ ਪਾਸਪੋਰਟ ਕਿਉਂ ਲੈਣਾ? ਉਹ ਕਹਿੰਦੇ ਵੀ ਤੁਹਾਡਾ ਜੋ ਵੀ ਉੱਥੇ ਦਾ ਕੰਮ ਹੋਣਾ, ਵੀਜ਼ਾ ਵਗੈਰਾ, ਸਟੈਂਪ ਦਾ ਤੇ ਟਿਕਟ ਵਗੈਰਾ, ਉਹ ਅਸੀਂ ਕਨਫਰਮ ਕਰਨਾ ਸਾਰਾ ਕੁਛ, ਵੀ ਅਸੀਂ ਜਾਣਕਾਰੀ ਕਰਨੀ ਹੈ ਵੀ ਤੁਹਾਨੂੰ ਉੱਥੋਂ ਅਸੀਂ ਸਾਰਾ ਕੁਛ ਕਰਕੇ ਦੇਣਾ ਹੈ। ਪਾਸਪੋਰਟ ਦੇ ਦਿੱਤੇ ਉਹਨਾਂ ਨੂੰ ਅਸੀਂ। ਤੇ ਸਾਨੂੰ ਉਹਨਾਂ ਨੇ ਪੁੱਛਿਆ ਤੁਹਾਡੇ ਕੋਲ ਸ਼ੋਅ ਮਨੀ ਕਿੰਨੀ ਹੈ? ਅਸੀਂ ਦੱਸਿਆ ਵੀ $1000, ਦੋ ਮੁੰਡੇ ਕੋਲ ਹਜ਼ਾਰ ਹਜ਼ਾਰ ਡਾਲਰ ਸੀ ਆਸਟ੍ਰੇਲੀਅਨ, ਮੇਰੇ ਕੋਲ 1000 ਯੂਰੋ ਸੀ। ਉਹ ਕਹਿੰਦੇ ਸਾਨੂੰ ਦੇ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਏਜੰਟ ਨਾਲ ਗੱਲ ਕਰਨੀ ਪਹਿਲਾਂ, ਫਿਰ ਦੇਵਾਂਗੇ। ਉਹ ਕਹਿੰਦੇ ਚਲੋ ਠੀਕ ਆ।
ਤੇ ਫਿਰ ਸਾਨੂੰ ਕਹਿੰਦੇ ਤੁਸੀਂ ਅੰਦਰ ਬਹਿ ਜਾਓ। ਅਸੀਂ ਅੰਦਰ ਬਹਿ ਗਏ। ਘੰਟਾ ਕੁ ਹੋਇਆ, ਫਿਰ ਉਹਨਾਂ ਕੋਲ ਸਪੀਕਰ ਪਿਆ ਸੀ ਇੱਕ ਐਡਾ ਕੁ। ਸਪੀਕਰ 'ਤੇ ਉਹਨਾਂ ਨੇ ਗਾਣੇ ਲਾਤੇ ਉੱਚੀ ਉੱਚੀ, ਫਿਰ ਬਾਹਰ ਸਾਡੀ ਆਵਾਜ਼ ਨਾ ਜਾਵੇ। ਅੰਦਰ ਆਏ, ਸਾਡੇ ਕੋਲ ਜਿਹੜਾ ਉਹ ਲੈ ਕੇ ਛੋਟੇ ਬੈਗ ਹੁੰਦੇ ਆ, ਉਹ ਸਾਰੇ ਖੋਲ੍ਹੇ, ਸਾਡੇ ਪੈਸੇ ਪੂਸੇ ਸਾਰੇ ਕਰ ਲਏ। ਤੇ ਉਹਨਾਂ ਨੇ ਸਾਡੇ ਲੱਤਾਂ ਬਾਹਾਂ ਬੰਨ੍ਹ ਦਿੱਤੀਆਂ ਸਾਨੂੰ। ਫਿਰ ਉੱਥੇ ਉਹਨਾਂ ਨੇ ਤਾਂ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਵੀ ਤੁਹਾਡੇ ਕੋਲ 8-8 ਹਜ਼ਾਰ ਡਾਲਰ ਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ ਆ। ਅਸੀਂ ਕਿਹਾ ਨਹੀਂ ਜੀ, ਅਸੀਂ ਤਾਂ ਆਸਟ੍ਰੇਲੀਆ ਚੱਲੇ ਆ। ਕਹਿੰਦੇ ਨਹੀਂ ਵੀ ਸਾਨੂੰ ਪਿੱਛੋਂ ਫੋਨ ਆਇਆ, ਤੁਸੀਂ ਅਮਰੀਕਾ ਡੋਂਕੀ ਲਾਉਣ ਆਏ, ਤੁਹਾਡੇ ਕੋਲ 24,000 ਡਾਲਰ, ਉਹਨਾਂ ਕੋਲ 8-8 ਹਜ਼ਾਰ, ਸਾਨੂੰ ਉਹ ਦਿਓ। ਅਸੀਂ ਕਿਹਾ ਜੀ ਨਹੀਂ, ਸਾਡੇ ਕੋਲ ਆਹੀ ਕੁਛ ਜੋ ਤੁਸੀਂ ਲੈ ਲਿਆ ਸਾਡੇ ਕੋਲ। ਉਹ ਸਾਨੂੰ ਕਹਿੰਦੇ ਜੇ ਤੁਹਾਡੇ ਟੈਚੀ ਜਾਂ ਕੱਪੜਿਆਂ ਵਾਲੇ ਜਿਨ੍ਹਾਂ ਵਿੱਚੋਂ ਇੱਕ ਵੀ ਰੁਪਈਆ ਨਿਕਲਿਆ ਆ, ਤੁਹਾਡੇ 'ਚ ਇੱਕ ਜਣੇ ਦੀ ਧੌਣ ਵੱਢ ਦਿੰਦੇ ਅਸੀਂ। ਤੇ ਅਸੀਂ ਇਹ ਚੈੱਕ ਕਰ ਲਓ। ਉਹਨਾਂ ਸਾਡੇ ਜਿਹੜੇ ਬੈਗ ਸਾਡੇ ਚੈੱਕ ਕੀਤੇ, ਉਹਨਾਂ ਵਿੱਚੋਂ ਕੁਛ ਨਹੀਂ ਨਿਕਲਿਆ। ਤੇ ਉਹਨਾਂ ਨੇ ਸਾਨੂੰ ਫੇਰ ਕੁੱਟਣਾ ਸ਼ੁਰੂ ਕਰ ਦਿੱਤਾ ਜੀ। ਤੇ ਉਹ ਕਹਿੰਦੇ ਚਲੋ ਠੀਕ ਹੈ ਵੀ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਆਸਟ੍ਰੇਲੀਆ ਵਾਲੇ, ਸਾਨੂੰ ਏਜੰਟ ਨੇ ਇੱਦਾਂ ਕਿਹਾ ਸੀਗਾ ਤੁਸੀਂ ਉੱਥੇ ਜਾਣਾ ਹੈ। ਤੇ ਸਾਨੂੰ ਉਹਨਾਂ ਨੇ ਕੁੱਟਿਆ ਫਿਰ, ਤੇ ਕਾਫੀ ਦਿਨ ਸਾਨੂੰ ਕੁੱਟਦੇ ਰਹੇ ਉਹ ਉੱਥੇ।
ਕਹਿੰਦੇ ਕੀ ਸੀ?
ਪੈਸੇ ਮੰਗਦੇ ਸੀ ਉਹ ਸਾਡੇ।
ਕਿੰਨੇ ਪੈਸੇ ਮਿਲਦੇ ਸਰ?
ਤੇ ਉਹ ਸਾਨੂੰ ਕਹਿੰਦੇ ਵੀ ਜੋ ਤੁਸੀਂ ਏਜੰਟ ਨੂੰ ਜਿੰਨੇ ਪੈਸੇ ਦਿੱਤੇ ਆ, ਉਨੇ ਪੈਸੇ ਸਾਨੂੰ ਦੇਵੋ ਇੱਧਰ, 54 ਲੱਖ ਰੁਪਏ।
ਮਤਲਬ ਉੱਥੇ ਆਵਾਜ਼ ਵੀ ਆਈ ਸੀ ਕਿ ਕਰੋੜ ਕਰੋੜ ਰੁਪਈਆ ਮੰਗਦੇ ਆ।
ਹਾਂਜੀ, ਉਹ ਸਾਡਾ 54 ਲੱਖ ਰੁਪਏ ਜਿਹੜਾ, ਉਹਨਾਂ ਦਾ 1.5 ਕਰੋੜ ਬਣਦਾ ਪਾਕਿਸਤਾਨ ਦਾ।
ਅੱਛਾ, ਪਾਕਿਸਤਾਨ ਦਾ 1.5 ਕਰੋੜ ਬਣਦਾ।
ਹਾਂਜੀ।
ਇਹ ਸਰ ਪਾਕਿਸਤਾਨੀ ਸੀ ਬੰਦੇ?
ਹਾਂਜੀ,
ਕਿੰਨੇ ਕੁ
ਤੇ ਜੇ ਫਿਰ
ਇੱਕ ਈਰਾਨ ਦਾ ਸੀਗਾ, ਇਹ ਸੀ 7 ਤੋਂ 8 ਜਣੇ ਸੀ।
ਬੰਦੇ ਸੀ? ਸਰ?
ਕੁੱਟਿਆ ਫਿਰ ਸੁਲਤਾਨ ਨੇ ਤੁਹਾਨੂੰ?
ਹਾਂਜੀ, ਸਾਰਿਆਂ ਨੂੰ ਕੁੱਟਿਆ ਜੀ। ਇੱਕ ਬੰਦਾ ਸੀ ਉਹਦਾ ਵੀ ਅਸੀਂ ਉੱਥੇ ਵੀ ਨਾਮ ਲਿਖਾਇਆ ਆ ਵੀ ਉਹ ਬੰਦੇ ਨੇ ਸਾਨੂੰ ਇੱਕ ਵੀ ਯਾਨੀ ਕਿ ਇੱਕ ਮਹੀਨਾ ਉਹਨਾਂ ਕੋਲ ਰਹੇ ਸੀ, ਇੱਕ ਵੀ ਮਹੀਨਾ 'ਚ ਸਾਨੂੰ ਇੱਕ ਵੀ ਹੱਥ ਨਹੀਂ ਲਾਇਆ ਬੰਦੇ ਨੇ। ਉਹਦਾ ਅਸੀਂ ਉੱਥੇ ਈਰਾਨ 'ਚ ਵੀ ਲਿਖਾਇਆ ਨਾਮ, ਅੰਬੈਸੀ 'ਚ ਵੀ ਤੇ ਥਾਣੇ ਵਿੱਚ ਵੀ ਲਿਖਾਇਆ।
ਤੇ ਉਹ ਪਾਕਿਸਤਾਨ ਦਾ ਸੁਲਤਾਨ?
ਹਾਂਜੀ, ਨਹੀਂ, ਉਹ ਈਰਾਨ ਦਾ ਜੀ, ਈਰਾਨੀ ਆ।
ਇਰਾਨ ਦਾ ਹੈ।
ਹਾਂਜੀ।
ਪੰਜਾਬੀ ਤਿੰਨ ਹੀ ਸੀਗੇ, ਤਿੰਨ ਮੁੰਡੇ ਸੀ ਔਰ ਕੋਈ ਮੁੰਡੇ ਸੀ ਉੱਥੇ?
ਪੰਜਾਬੀ ਤਿੰਨ ਸੀਗੇ।
ਔਰ ਵੀ ਕੋਈ ਦੂਜੇ ਕੰਟਰੀ ਦੇ ਕੋਈ ਸੀਗਾ ਉੱਥੇ?
ਹਾਂਜੀ, ਹੋਰ ਸੀਗੇ, ਪਾਕਿਸਤਾਨ ਦੇ ਸੀ, ਉਹ ਕਿਡਨੈਪ ਕੀਤੇ ਸੀ, ਉਹ ਸੀਗੇ 9 ਤੋਂ 10 ਜਣੇ ਉਹ ਸੀਗੇ। ਸਾਡੀ ਵਜ੍ਹਾ ਨਾਲ ਉਹ ਵੀ ਬਚੇ।
ਖਾਣਾ ਪੀਣਾ ਦਿੰਦਾ ਸੀ ਕਿ ਨਹੀਂ? ਖਾਣਾ ਪੀਣਾ
ਖਾਣਾ ਪੀਣਾ ਕਦੇ ਕਰ ਦਿੰਦੇ ਸੀ। ਹਾਂਜੀ।
ਕੁੱਟਮਾਰ ਰੋਜ਼ ਕਰਦਾ ਸੀ?
ਕੁੱਟ ਮਾਰ ਹੋਈ।
ਜਿਹੜਾ ਵੀਡੀਓ ਵਾਇਰਲ, ਤੁਸੀਂ ਵੀਡੀਓ ਜਿਹੜਾ ਆਪਣੇ
ਜਿਹੜੇ ਤੁਹਾਡੇ ਕੱਟ ਦੇ ਨਿਸ਼ਾਨ ਲੱਗੇ ਸੀਗੇ, ਉਹ ਤੁਹਾਡੇ ਕਿੱਥੇ ਕਿੱਥੇ ਲੱਗੇ?
ਹਾਂਜੀ, ਉਹ ਅਸਲ ਵਿੱਚ ਸਾਡੇ ਚਾਕੂ ਮਾਰੇ ਜੀ।
ਮਤਲਬ ਸਰੀਰ ਦੇ ਉੱਤੇ
ਸਰੀਰ ਤੇ ਢੂਹੀ ਤੇ ਟੱਕ ਲਾਏ ਹੋਏ ਸੀ, ਉਹ ਤੁਹਾਨੂੰ ਨਿਸ਼ਾਨ ਰਹਿ ਗਿਆ, ਬਾਕੀ ਟੀਪ ਟੱਕ ਲੱਗੇ ਹੋਏ ਸੀ।
ਹਾਂ, ਗਲ ਦੇ ਉੱਤੇ।
ਤੇ ਸਾਡੇ ਵੀ ਲਿਫਾਫਾ ਮੂੰਹ ਤੇ ਪਾ ਕੇ ਸਾਰਾ ਉੱਥੇ ਬੰਦ ਕਰ ਦਿੰਦੇ ਹੁੰਦੇ ਸੀ।
ਹੁਣ ਆਜ਼ਾਦ ਤੁਮੇ
ਸਾਹ ਬੰਦ ਕਰ ਦਿੰਦੇ ਸੀਗੇ।
ਹਾਂਜੀ, ਕਾਫੀ ਟੌਰਚਰ ਸਾਨੂੰ ਕੀਤਾ ਉਹਨਾਂ ਨੇ।
ਫਿਰ ਤੁਹਾਨੂੰ ਛੁਡਾਇਆ ਗਿਆ ਨਾ ਉੱਥੇ ਦੇ ਪੁਲਿਸ ਨੇ ਛੁਡਾਇਆ, ਕਿਹਨੇ ਛੁਡਾਇਆ?
ਹਾਂਜੀ, CID ਵਾਲਿਆਂ ਨੇ ਉੱਧਰੋਂ।
ਨਹੀਂ, ਇੰਡੀਆ ਦਾ ਆਪਣੇ
ਹਾਂਜੀ, ਇੰਡੀਆ ਐਮਬੈਸੀ ਨੇ ਸਾਡੀ ਬਹੁਤ ਮਦਦ ਕੀਤੀ ਜੀ, ਉਹਨਾਂ ਨੇ ਸਾਨੂੰ।
ਇੰਡੀਅਨ ਐਮਬੈਸੀ ਨੇ, ਭਾਰਤ ਸਰਕਾਰ ਨੇ ਤੁਹਾਡੀ ਮਦਦ
ਹਾਂਜੀ। ਹਾਂਜੀ, ਭਾਰਤ ਸਰਕਾਰ ਨੇ, ਸੈਂਟਰ ਸਰਕਾਰ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਮੀਡੀਆ ਨੇ ਤੁਹਾਡੀ ਜਿਹੜੀ ਆਵਾਜ਼ ਚੱਕੀ ਹੈ।
ਹਾਂਜੀ, ਮੀਡੀਆ ਤੁਹਾਡੇ channel ਦਾ ਜੀ, ਪ੍ਰੈਸ ਦਾ ਧੰਨਵਾਦ ਕਰਦੇ ਹਾਂ ਅਸੀਂ, ਸੈਂਟਰ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ।
ਪ੍ਰੈਸ ਦਾ ਧੰਨਵਾਦ।
ਫਿਰ ਛੁਡਾਉਣ ਕੇ ਬਾਅਦ ਤੁਸੀਂ ਕਿੱਥੇ ਰਹੇ ਨਾ ਜੀ?
ਉੱਥੇ ਸਾਨੂੰ ਜੀ ਫਿਰ ਅੰਬੈਸੀ ਵਾਲਿਆਂ ਨੇ ਹੋਟਲ ਲੈ ਕੇ ਦਿੱਤਾ ਸੀ ਇੱਕ, ਤੇ ਉਹ ਸਾਨੂੰ ਹੋਟਲ 'ਚ ਰੱਖਿਆ ਉਹਨਾਂ ਨੇ, ਅੰਬੈਸੀ ਵਾਲਿਆਂ, ਇੰਡੀਅਨ ਅੰਬੈਸੀ ਵਾਲਿਆਂ ਨੇ।
ਫਿਰ ਉਸ ਤੋਂ ਬਾਅਦ ਕੀ ਹੋਇਆ? ਤੁਹਾਨੂੰ ਕੋਰਟ 'ਚ ਕੇਸ ਵੀ ਕੀਤਾ ਗਿਆ?
ਹਾਂਜੀ, ਕੋਰਟ 'ਚ ਵੀ ਲਗਾਏ ਸਾਨੂੰ, ਅੰਬੈਸੀ ਲਗਾਏ ਸਾਨੂੰ, ਫਿਰ ਇਮੀਗ੍ਰੇਸ਼ਨ ਤੇ ਲੈ ਕੇ ਸਾਨੂੰ ਜੀ, ਅੰਬੈਸਡਰ ਦੇ ਪੇਸ਼ ਕੀਤਾ ਜੀ ਸਾਨੂੰ ਜੀ। ਸਾਨੂੰ ਚਾਰ ਪੰਜ ਥਾਂ ਤੇ ਲਗਾਏ ਸਾਨੂੰ ਉੱਥੇ ਉਹਨਾਂ ਨੇ, ਸਾਡੇ ਹਰੇਕ ਥਾਂ ਤੇ ਬਿਆਨ ਹੋਏ ਆ।
ਥੋੜਾ ਬਿਆਨ ਹੋ ਗਿਆ।
ਹਾਂਜੀ।
ਫਿਰ ਤੁਸੀਂ ਫਲਾਈਟ ਕਦੋਂ ਫੜੇ ਤੁਸੀਂ ਇਰਾਨ ਤੋਂ?
ਇਰਾਨ ਤੋਂ ਅਸੀਂ ਕੱਲ੍ਹ ਆਏ ਜੀ।
ਅੱਛਾ, ਥੋੜਾ ਵੀਜ਼ਾ ਲੱਗਿਆ ਸੀ ਇਹ ਤੁਸੀਂ ਨੇ ਕਿਹਾ ਬੋਲਦਾ ਆਸਟ੍ਰੇਲੀਆ, ਤੁਸੀਂ ਆਸਟ੍ਰੇਲੀਆ ਕਿਉਂ ਨਹੀਂ ਗਏ, ਤੁਸੀਂ ਇੰਡੀਆ ਕਿਉਂ ਆਏ?
ਸਰ, ਏਜੰਟਾਂ ਦੀ ਗੇਮ ਸੀ ਨਾ ਸਾਰੀ ਇਹ।
ਹਾਂਜੀ, ਜਿਹੜਾ ਸਾਡੇ ਇੰਡੀਅਨ ਏਜੰਟ ਸੀ ਤੇ ਉਹਨਾਂ ਨੇ ਕਰ ਸਾਡੇ ਪਾਸਪੋਰਟ ਸਾਡੇ ਲੈ ਲਏ ਸੀ ਉਹਨਾਂ ਨੇ।
ਤੇ ਫਿਰ ਹੁਣ ਇੰਡੀਅਨ ਏਜੰਟ ਆ, ਉੱਤੇ ਕਾਰਵਾਈ ਕਰਾਓਗੇ ਨਾ?
ਹਾਂਜੀ, ਕੀਤੀ ਹੋਈ ਕਾਰਵਾਈ, ਫਰਾਰ ਹੋਇਆ ਜੀ ਉਹ।
ਹਾਲੇ ਫਰਾਰ?
ਹਾਂਜੀ।
ਇਦਾਂ ਤਾਂ ਨਹੀਂ ਕਿ ਤੁਸੀਂ ਉਹਨਾਂ ਨਾਲ ਸਮਝੌਤਾ ਕਰ ਲਓਗੇ?
ਨਹੀਂ, ਅਸੀਂ ਸਮਝੌਤਾ ਕਿਉਂ ਕਰਨਾ ਜੀ? ਉਹ ਕਿਹੜਾ ਸਾਡੇ ਰਿਸ਼ਤੇਦਾਰ ਨੇ? ਸਾਡੇ ਪੈਸੇ ਦਿੱਤੇ, ਸਾਡੇ ਘਰ ਦੇ ਸਾਨੂੰ ਪਤਾ ਜੀ ਪੈਸੇ ਕਿੱਦਾਂ ਇਕੱਠੇ ਕਰਕੇ ਦਿੱਤੇ ਹੋਏ।
ਕਿਉਂਕਿ ਤੁਹਾਡੇ ਨਾਲ ਇੰਨੀ ਹਰਾਸਮੈਂਟ ਕੀਤੀ, ਤੁਸੀਂ ਪਰਮਾਤਮਾ ਦੀ ਦਇਆ ਨਾਲ ਠੀਕ ਠਾਕ ਘਰ ਪਹੁੰਚੇ ਹੋ ਪਰਿਵਾਰ ਦੇ।
तीनों नौजवान वापस आ गए? तीनों आ गए?
ਹਾਂਜੀ, ਤਿੰਨੋਂ ਆਏ।
तीनों अपने घर पहुंच गए?
ਹਾਂਜੀ।
ਜਾ ਕੇ ਹਸਪਤਾਲਾਂ 'ਚ ਉਹ ਮਤਲਬ ਦਵਾਈ ਵਗੈਰਾ, ਦਾਖਲ ਹੋ ਕੇ ਇਹ ਸਾਰਾ ਮਤਲਬ ਟੈਸਟ ਕਰਾਉਣਾ ਜੀ ਆਪਾਂ ਸਰਕਾਰੀ ਹਸਪਤਾਲ 'ਚ ਕਰਾਉਣਾ ਜੀ, ਹੋਰ ਕਿਤੇ ਨਹੀਂ ਜਾਣਾ, ਸਰਕਾਰੀ ਸਰਕਾਰੀ ਦੇ ਵਿੱਚ ਹੀ ਕਰਾਉਣਾ ਸਾਰਾ ਇਹਦਾ ਇਲਾਜ।
ਹਾਂਜੀ। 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 ਠੀਕ ਹੈ। ਹਾਂਜੀ, ਸਰਕਾਰੀ ਨਹੀਂ, ਸਰਕਾਰੀ 'ਚ ਕਰਾਉਣਾ ਸਾਰਾ।
ਹਾਂਜੀ, ਉੱਥੇ ਜਾਣਾ ਤੇ ਜੋ ਵੀ ਦੱਸਣਾ ਸਾਰਾ ਕੁਝ ਦੱਸਣਾ A to Z, ਜੋ ਵੀ ਐਕਸਰੇ ਕਰਦੇ ਆ, ਜੋ ਵੀ ਟ੍ਰੀਟਮੈਂਟ ਆ, ਸਾਰੇ ਕਰਾਉਣੇ।
ਹਾਂ ਹਾਂ, ਉਹੀ ਦਵਾਈ ਬੂਟੀ ਉਹੀ ਦੇਣਗੇ, ਉਹ ਤੋਂ ਬਾਅਦ ਕੋਈ ਕੰਮ ਕਰਨਾ। ਜਿਵੇਂ ਹੁਣ ਦਰਦ ਦਾ ਤੁਸੀਂ ਬੋਲਦੇ ਆ, ਇਹ ਸਾਰਾ ਆਪਣੇ ਮਨ 'ਚ ਰੱਖਣਾ।
ਠੀਕ ਹੈ ਜੀ।
ਉੱਥੇ ਜਾ ਕੇ ਉਹ ਡਾਕਟਰਾਂ ਨੂੰ ਦੱਸਣਾ ਵੀ ਇੱਥੇ ਤੇ ਦਰਦ ਹੁੰਦਾ,
ਕਾਹਲੀ ਨਹੀਂ ਕਰਨੀ।
ਹਾਂਜੀ।
ਇੱਥੇ ਤੇ ਸੱਟਾਂ ਨੇ ਮੇਰੀਆਂ, ਸਿਰ ਚਾਹ ਮਾਰਿਆ ਹੈ ਨਾ, ਜੋ ਵੀ ਕਿ ਉਹ ਸਿਰ ਦਾ ਵੀ ਸਿਟੀ ਸਕੈਨ ਵਗੈਰਾ ਕਰਾ ਦੇਣਗੇ ਸਾਰਾ।
ਠੀਕ ਹੈ। ਹਾਂਜੀ। ਠੀਕ ਹੈ।
ਸਰਕਾਰੀ ਮੁਲਾਜ਼ਮ ਆਉਂਦੇ ਆ ਤੁਹਾਡੇ ਕੋਲ, ਜੋ ਬਿਆਨ ਮੰਗਦੇ
ਹਾਂ,
ਹਾਂਜੀ, ਠੀਕ ਹੈ।
ਦੇ ਦੇ।
ਬਹੁਤਾ ਬੋਲਣ ਦੀ ਲੋੜ ਨਹੀਂ, ਜਿਵੇਂ ਮੀਡੀਆ ਨੇ ਆਪਾਂ ਦੱਸਤੀ, ਮੀਡੀਆ ਦੇ ਆਪਾਂ ਨੂੰ ਫਾਇਦਾ, ਮੀਡੀਆ ਨੇ ਆਪਣਾ ਫਾਇਦਾ ਕੀਤਾ ਤੇ ਮੀਡੀਆ ਹੀ ਫਾਇਦਾ ਕਰਦਾ, ਸਰਕਾਰਾਂ ਸਕੂਲਾਂ ਦਾ ਆਪਾਂ ਨੂੰ ਫਾਇਦਾ ਕੋਈ ਆਇਆ ਨਹੀਂ।
ਹਾਂਜੀ, ਹਾਂਜੀ, ਹਾਂਜੀ। ਹਾਂਜੀ। ਮੀਡੀਆ ਦਾ ਤਾਂ ਹੀ ਜੀ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਸਾਰਿਆਂ ਦੀ।
ਜਸਪਾਲ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਹੁਣ ਕਿ ਜੇ ਮਾਤਾ ਨੇ ਕਿਹਾ ਕਿ ਤੁਹਾਨੂੰ ਪਾਣੀ ਜਦ ਮੰਗਦੇ ਸੀ ਕੁਝ ਹੋਰ ਪਿਲਾਉਂਦੇ ਸੀ, ਕੀ ਪਿਲਾਉਂਦੇ ਜਦ ਪਾਣੀ ਮੰਗਦੇ ਸੀ ਪੀਣ ਵਾਸਤੇ?
ਬਾਥਰੂਮ ਬੁਲਾਉਂਦੇ ਸਾਨੂੰ ਤੇ ਉਹਨਾਂ ਨੇ ਇੱਕ ਦੂਜੇ ਦਾ ਜੀ ਜਦੋਂ ਪਾਣੀ ਮੰਗਦੇ ਸੀ।
ਪੀਤੀ ਤੇ ਤੁਸੀਂ ਪੀਤੀ ਵੀ ਪਿਲਾਈ ਜਦੋਂ ਸੀ ਤੁਹਾਨੂੰ ਪੀਣਾ ਪੈ ਗਿਆ ਮਜਬੂਰੀ 'ਚ।
ਹਾਂਜੀ, ਹਾਂਜੀ। ਹਾਂਜੀ, ਮਜਬੂਰੀ ਜੀ।
ਇੱਕ ਵਾਰ ਉਹ ਇਸ ਤਰ੍ਹਾਂ ਚਾਂਸ।
ਹਾਂਜੀ, ਇੱਕ ਵਾਰ ਹੋਇਆ।
ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਜਿੰਨੇ ਵੀ ਧੋਖੇਬਾਜ਼ ਏਜੰਟ ਆ ਨਾ, ਬਚੋ, ਜਿੰਨਾ ਬਚ ਹੁੰਦਾ ਬਚੋ।
ਹਾਂਜੀ।
ਚਲੋ ਜੀ, ਇੱਥੇ ਰੁਜ਼ਗਾਰ ਨਾ ਮਿਲਣ ਕਰਕੇ ਬਾਹਰਲੇ ਵਿਦੇਸ਼ਾਂ ਨੂੰ ਮੁੰਡੇ ਭੱਜਦੇ, ਦੇਸ਼ਾਂ ਨੂੰ ਭੱਜਦੇ।
ਜਿਹੜੇ ਨੌਜਵਾਨ ਮੁੰਡੇ ਆ, ਜੇ ਨਹੀਂ ਸੁਣਦਾ ਇੱਧਰ ਆਪਣਾ ਬਿਜ਼ਨਸ ਲਾ ਲਓ।
ਜੇ ਇੱਥੇ ਰੁਜ਼ਗਾਰ ਮਿਲੇ ਫਿਰ ਚੱਕਰ ਕੀ ਹੈ, ਫਿਰ ਤਾਂ ਰੌਲਾ ਕੋਈ ਨਹੀਂ ਹੈਗਾ, ਕੋਈ ਤਕਲੀਫ ਨਹੀਂ ਹੈਗੀ।
ਏਜੰਟ ਧੋਖਾ ਬਹੁਤ ਕਰਦੇ ਆ।
ਏਜੰਟ ਇਹ ਧੋਖਾ।